ਮੈਂ ਸਪੋਰਟ ਤੇ ਤੁਹਾਨੂੰ ਇਹ ਕਹਿ ਸਕਦਾ ਕਿ ਕਿਸੇ ਦੀ ਵੀ ਨਹੀਂ, ਮੰਨ ਕੇ ਚਲੋ ਮੇਰੀ ਮਾਤਾ ਇੰਨੇ ਵਧੀਆ ਹੈਗੇ, ਭੋਲੇ ਆ ਵਿਚਾਰੇ, ਸਮਝ ਲਓ ਤੁਸੀਂ ਰੱਬ ਹੀ ਆ ਉਹ। ਉਹਨਾਂ ਨੂੰ ਕੋਈ ਨਹੀਂ, ਜਾਂ ਮੇਰੇ ਜਾਂ ਕਿਸੇ ਨੂੰ ਕਿਹਾ ਹੋਵੇ ਮਾਮੇ ਨੂੰ ਵੀ ਮੇਰਾ ਬੇਟਾ ਤੰਗ ਆ ਜਾਂ ਇਹਦੀ ਹੈਲਪ ਕਰੋ, ਜਾਂ ਕਿਸੇ ਨਾ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਿੰਨਾ ਵੀ ਆ ਮੈਂ ਆਪ ਕਰਦਾ, ਖੁਦ ਕਰਦਾ। ਅਤੇ
ਤੁਸੀਂ ਵੀ ਆਪਣੀ ਲਗਨ ਦੇ ਨਾਲ ਅੱਗੇ ਵਧ ਰਹੇ ਹੋ, ਮਿਹਨਤ ਦੇ ਨਾਲ ਅੱਗੇ ਵਧ ਰਹੇ ਹੋ।
ਹਾਂਜੀ, ਕਰਦੇ ਤਾਂ ਸਾਰੇ ਹੀ ਆਪਦਾ ਹੀ ਹੈ ਜੀ, ਮੰਨ ਕੇ ਚਲੋ ਹੁਣ ਜਿਨ੍ਹਾਂ ਨੇ ਵੀ ਸਟਰਗਲ ਕੀਤਾ, ਮੈਂ ਕਹਿ ਦੇਵਾਂ ਇਕੱਲਾ ਮੈਂ ਹੀ ਕਰਦਾ, ਸਾਰੇ ਕਰਦੇ ਆ, ਪਰ ਪਿੱਛੇ ਸਪੋਰਟ ਜ਼ਰੂਰ ਹੁੰਦੀ ਹੈ। ਕਿਸੇ ਨੂੰ ਮਾਂ ਦੀ ਹੁੰਦੀ ਆ, ਕਿਸੇ ਨੂੰ ਮਾਂ ਪਿਓ ਦੀ ਹੁੰਦੀ ਆ, ਕਿਸੇ ਨੂੰ ਭੈਣ ਦੀ ਹੁੰਦੀ ਆ, ਕਿਸੇ ਨੂੰ ਭਰਾ ਦੀ ਹੁੰਦੀ ਆ ਸਪੋਰਟ, ਕਿਸੇ ਨੂੰ ਯਾਰ ਦੋਸਤ ਹੈਗੇ ਜੀ, ਬਹੁਤ ਵਧੀਆ ਪਿਆਰੇ ਦੋਸਤ ਆ ਮੇਰੇ।
ਕਿਸੇ ਨੂੰ ਯਾਰਾਂ ਦੋਸਤ।
ਦੋ ਕੈਨੇਡਾ ਦੇ ਵਿੱਚ ਹੈਗੇ ਜੀ, ਰੋਮੀ ਸ਼ਰਮਾ।
ਮੈਂ ਅਗਲੇ ਇਸੇ ਸਵਾਲ ਤੇ ਆਉਣ ਲੱਗਿਆ ਸੀਗਾ, ਤੁਹਾਡੀ ਗਾਇਕੀ ਦੇ ਇਸ ਸਟਰਗਲ ਦੇ ਵਿੱਚ ਕਿਹਨੇ ਸਭ ਤੋਂ ਵੱਧ ਸਾਥ ਦਿੱਤਾ ਤੁਹਾਡਾ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਦੇ ਦਾਦਾ ਜੀ ਨੂੰ ਹੀ ਉਹ ਕਰੂੰਗਾ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਔਰ ਕਦੇ ਕਦੇ ਮੈਨੂੰ ਜਦੋਂ ਉਹ ਹੋ ਜਾਂਦੇ ਸੀ ਨਾ, ਮੇਰੇ ਡੈਡੀ ਦੀ ਯਾਦ ਆਉਂਦੀ ਸੀ ਉਹਨਾਂ ਨੂੰ, ਤਾਂ ਮੈਨੂੰ ਕਹਿੰਦੇ ਹੁੰਦੇ ਸੀ ਬਾਵਾ ਗਾਣਾ ਸੁਣਾ ਦੇ ਯਾਰ। ਅਤੇ ਬਾਵਾ ਮੈਂ ਸਕੂਲ ਦੇ ਵਿੱਚ ਮਤਲਬ ਗਾਉਂਦਾ ਹੁੰਦਾ ਸੀ, ਉੱਥੋਂ ਮੈਂ ਜ਼ਿਲ੍ਹਾ ਵੀ ਜਿੱਤਿਆ ਹੋਇਆ ਆਪਣਾ ਮੁਕਤਸਰ। ਅਤੇ ਉਦੋਂ ਮੈਂ ਛੋਟਾ ਹੁੰਦਾ ਬਾਵਾ ਗਾਉਂਦਾ ਹੁੰਦਾ ਸੀ ਸਕੂਲ, ਹਾਂਜੀ, ਮਿੱਟੀ ਦਾ ਬਾਵਾ।
ਮਿੱਟੀ ਦਾ ਬਾਵਾ।
ਅਤੇ ਮੈਨੂੰ ਕਿ ਸਾਰਿਆਂ ਨੇ ਖੜ੍ਹਾ ਲੈਣਾ, ਪੁੱਛਣਾ ਯਾਰ ਤੂੰ ਬਾਵਾ, ਤੇਰਾ ਨਾਂ ਅੱਜ ਤੋਂ ਵੀ ਤੂੰ ਬਾਵਾ ਬਹੁਤ ਸੋਹਣਾ ਗਾਉਂਦਾ। ਅਤੇ ਯਾਰਾਂ ਦੋਸਤਾਂ ਦਾ ਪਿਆਰ, ਜੋਗਿੰਦਰ ਸ਼ਰਮਾ ਮੁੰਡਾ ਕੈਨੇਡਾ ਗਿਆ ਹੋਇਆ, ਉਹਦਾ ਬ੍ਰਦਰ ਆ ਵੱਡਾ ਰੂਮੀ ਸ਼ਰਮਾ, ਦਵਿੰਦਰ ਸ਼ਰਮਾ ਬਾਈ ਹੈਗਾ ਆਪਣਾ, ਨਰੇਸ਼ ਸ਼ਰਮਾ, ਇਹ ਸਾਰੇ ਭਰਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਪੂਰੀ ਸਪੋਰਟ ਕਰਦੇ ਆ। ਕਹਿੰਦੇ ਕੋਈ ਚੱਕਰ ਹੀ ਨਹੀਂ ਯਾਰ, ਤੂੰ ਛੋਟਾ ਭਰਾ ਸਾਡਾ। ਕਦੇ ਕਦਾਈ ਮੈਂ ਸ਼ਰਮ ਜਿਹੀ ਕਰ ਜਾਂਦਾ ਉਹਨਾਂ ਤੋਂ ਕੋਈ ਵੀ ਗੱਲ ਕਰਨ ਲੱਗਿਆ, ਉਹ ਕਹਿੰਦੇ ਯਾਰ ਤੂੰ ਯਾਰ ਦੋਸਤ ਆ ਸਾਡਾ ਭਰਾ, ਤੂੰ ਸਾਨੂੰ ਨਾ ਦੱਸੇਂਗਾ ਤਾਂ ਕਿਹਨੂੰ ਦੱਸੇਂਗਾ, ਹੈ ਨਾ। ਤਾਂ ਬਹੁਤ ਪਿਆਰ ਕਰਦੇ ਜੀ, ਉਹਨਾਂ ਦਾ ਬਹੁਤ ਸਾਥ ਆ ਮੈਨੂੰ। ਹੋਰ ਵੀ ਬਹੁਤ ਭਰਾ ਨੇ ਜਿਨ੍ਹਾਂ ਦੇ ਨਾਂ ਨਹੀਂ ਲਿਆ ਗਿਆ ਤਾਂ ਸੋਰੀ ਯਾਰ, ਉਹ ਅਤੇ ਬਹੁਤ ਪਿਆਰ ਕਰਦੇ ਆ ਸਾਰੇ, ਵਧੀਆ ਏ। ਮੈਂ ਸਪੋਰਟ 'ਤੇ ਤੁਹਾਨੂੰ ਇਹ ਕਹਿ ਸਕਦਾ ਕਿ ਕਿਸੇ ਦੀ ਵੀ ਨਹੀਂ, ਮੰਨ ਕੇ ਚਲੋ ਮੇਰੀ ਮਾਤਾ ਇੰਨੇ ਵਧੀਆ ਹੈਗੇ, ਭੋਲੇ ਆ ਵਿਚਾਰੇ, ਸਮਝ ਲਓ ਤੁਸੀਂ ਰੱਬ ਹੀ ਆ ਉਹ। ਉਹਨਾਂ ਨੂੰ ਕੋਈ ਨਹੀਂ, ਜਾਂ ਮੇਰੇ ਜਾਂ ਕਿਸੇ ਨੂੰ ਕਿਹਾ ਹੋਵੇ ਮਾਮੇ ਨੂੰ ਵੀ ਮੇਰਾ ਬੇਟਾ ਤੰਗ ਆ ਜਾਂ ਇਹਦੀ ਹੈਲਪ ਕਰੋ, ਜਾਂ ਕਿਸੇ ਨਾ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਿੰਨਾ ਵੀ ਆ ਮੈਂ ਆਪ ਕਰਦਾ, ਖੁਦ ਕਰਦਾ। ਅਤੇ
ਤੁਸੀਂ ਵੀ ਆਪਣੀ ਲਗਨ ਦੇ ਨਾਲ ਅੱਗੇ ਵਧ ਰਹੇ ਹੋ, ਮਿਹਨਤ ਦੇ ਨਾਲ ਅੱਗੇ ਵਧ ਰਹੇ ਹੋ।
ਹਾਂਜੀ, ਕਰਦੇ ਤਾਂ ਸਾਰੇ ਹੀ ਆਪਦਾ ਹੀ ਹੈ ਜੀ, ਮੰਨ ਕੇ ਚਲੋ ਹੁਣ ਜਿਨ੍ਹਾਂ ਨੇ ਵੀ ਸਟਰਗਲ ਕੀਤਾ, ਮੈਂ ਕਹਿ ਦੇਵਾਂ ਇਕੱਲਾ ਮੈਂ ਹੀ ਕਰਦਾ, ਸਾਰੇ ਕਰਦੇ ਆ, ਪਰ ਪਿੱਛੇ ਸਪੋਰਟ ਜ਼ਰੂਰ ਹੁੰਦੀ ਹੈ। ਕਿਸੇ ਨੂੰ ਮਾਂ ਦੀ ਹੁੰਦੀ ਆ, ਕਿਸੇ ਨੂੰ ਮਾਂ ਪਿਓ ਦੀ ਹੁੰਦੀ ਆ, ਕਿਸੇ ਨੂੰ ਭੈਣ ਦੀ ਹੁੰਦੀ ਆ, ਕਿਸੇ ਨੂੰ ਭਰਾ ਦੀ ਹੁੰਦੀ ਆ ਸਪੋਰਟ, ਕਿਸੇ ਨੂੰ ਯਾਰ ਦੋਸਤ ਹੈਗੇ ਜੀ, ਬਹੁਤ ਵਧੀਆ ਪਿਆਰੇ ਦੋਸਤ ਆ ਮੇਰੇ।
ਕਿਸੇ ਨੂੰ ਯਾਰਾਂ ਦੋਸਤ।
ਦੋ ਕੈਨੇਡਾ ਦੇ ਵਿੱਚ ਹੈਗੇ ਜੀ, ਰੋਮੀ ਸ਼ਰਮਾ।
ਮੈਂ ਅਗਲੇ ਇਸੇ ਸਵਾਲ ਤੇ ਆਉਣ ਲੱਗਿਆ ਸੀਗਾ, ਤੁਹਾਡੀ ਗਾਇਕੀ ਦੇ ਇਸ ਸਟਰਗਲ ਦੇ ਵਿੱਚ ਕਿਹਨੇ ਸਭ ਤੋਂ ਵੱਧ ਸਾਥ ਦਿੱਤਾ ਤੁਹਾਡਾ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਦਾਦਾ ਜੀ ਨੂੰ ਹੀ ਉਹ ਕਰੂੰਗਾ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਔਰ ਕਦੇ ਕਦੇ ਮੈਨੂੰ ਜਦੋਂ ਉਹ ਹੋ ਜਾਂਦੇ ਸੀ ਨਾ, ਮੇਰੇ ਡੈਡੀ ਦੀ ਯਾਦ ਆਉਂਦੀ ਸੀ ਉਹਨਾਂ ਨੂੰ, ਤਾਂ ਮੈਨੂੰ ਕਹਿੰਦੇ ਹੁੰਦੇ ਸੀ ਬਾਵਾ ਗਾਣਾ ਸੁਣਾ ਦੇ ਯਾਰ। ਅਤੇ ਬਾਵਾ ਮੈਂ ਸਕੂਲ ਦੇ ਵਿੱਚ ਮਤਲਬ ਗਾਉਂਦਾ ਹੁੰਦਾ ਸੀ, ਉੱਥੋਂ ਮੈਂ ਜ਼ਿਲ੍ਹਾ ਵੀ ਜਿੱਤਿਆ ਹੋਇਆ ਆਪਣਾ ਮੁਕਤਸਰ। ਅਤੇ ਉਦੋਂ ਮੈਂ ਛੋਟਾ ਹੁੰਦਾ ਬਾਵਾ ਗਾਉਂਦਾ ਹੁੰਦਾ ਸੀ ਸਕੂਲ, ਹਾਂਜੀ, ਮਿੱਟੀ ਦਾ ਬਾਵਾ।
ਮਿੱਟੀ ਦਾ ਬਾਵਾ।
ਅਤੇ ਮੈਨੂੰ ਕਿ ਸਾਰਿਆਂ ਨੇ ਖੜ੍ਹਾ ਲੈਣਾ, ਪੁੱਛਣਾ ਯਾਰ ਤੂੰ ਬਾਵਾ, ਤੇਰਾ ਨਾਂ ਅੱਜ ਤੋਂ ਵੀ ਤੂੰ ਬਾਵਾ ਬਹੁਤ ਸੋਹਣਾ ਗਾਉਂਦਾ। ਅਤੇ ਯਾਰਾਂ ਦੋਸਤਾਂ ਦਾ ਪਿਆਰ, ਜੋਗਿੰਦਰ ਸ਼ਰਮਾ ਮੁੰਡਾ ਕੈਨੇਡਾ ਗਿਆ ਹੋਇਆ, ਉਹਦਾ ਬ੍ਰਦਰ ਆ ਵੱਡਾ ਰੂਮੀ ਸ਼ਰਮਾ, ਦਵਿੰਦਰ ਸ਼ਰਮਾ ਬਾਈ ਹੈਗਾ ਆਪਣਾ, ਨਰੇਸ਼ ਸ਼ਰਮਾ, ਇਹ ਸਾਰੇ ਭਰਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਪੂਰੀ ਸਪੋਰਟ ਕਰਦੇ ਆ। ਕਹਿੰਦੇ ਕੋਈ ਚੱਕਰ ਹੀ ਨਹੀਂ ਯਾਰ, ਤੂੰ ਛੋਟਾ ਭਰਾ ਸਾਡਾ। ਕਦੇ ਕਿਤੇ ਮੈਂ ਸ਼ਰਮ ਜਿਹੀ ਕਰ ਜਾਂਦਾ ਉਹਨਾਂ ਤੋਂ ਕੋਈ ਵੀ ਗੱਲ ਕਰਨ ਲੱਗਿਆ। ਉਹ ਕਹਿੰਦੇ ਯਾਰ ਤੂੰ ਯਾਰ ਦੋਸਤ ਆ ਸਾਡਾ ਭਰਾ, ਤੂੰ ਸਾਨੂੰ ਨਾ ਦੱਸੇਂਗਾ ਤਾਂ ਕਿਹਨੂੰ ਦੱਸੇਂਗਾ, ਹੈ ਨਾ। ਤਾਂ ਬਹੁਤ ਪਿਆਰ ਕਰਦੇ ਜੀ, ਉਹਨਾਂ ਦਾ ਬਹੁਤ ਸਾਥ ਆ ਮੈਨੂੰ। ਹੋਰ ਵੀ ਬਹੁਤ ਭਰਾ ਨੇ ਜਿਨ੍ਹਾਂ ਦੇ ਨਾਂ ਨਹੀਂ ਲਿਆ ਗਿਆ ਤਾਂ ਸੌਰੀ ਯਾਰ, ਉਹ ਅਤੇ ਬਹੁਤ ਪਿਆਰ ਕਰਦੇ ਆ ਸਾਰੇ, ਵਧੀਆ।